ਪ੍ਰਧਾਨ ਜੀ, ਰੋਸ ਮਾਰਚ ਕੀਤਾ ਜਾ ਰਿਹਾ, ਕੀ ਕਾਰਨ ਹੈ ਜੀ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਸ ਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਹਨ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਰਕਾਰ ਦੇ ਮੰਤਰੀਆਂ ਨੇ ਆਜ਼ਾਦੀ ਦੇ ਝੰਡੇ ਦੀ ਰਸਮ ਲਹਿਰਾਉਣ ਦੀ ਰਸਮ ਕਰਨੀ ਸੀ, ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ। ਅੱਜ ਅਸੀਂ ਖਿਆਲਾ ਦੀ ਦਾਣਾ ਮੰਡੀ ਦੇ ਵਿੱਚ ਪੁਲਿਸ ਨੇ ਘੇਰੇ ਹੋਏ ਹਾਂ, ਕਿਉਂਕਿ ਕੂਲਰੀਆਂ ਦਾ ਜ਼ਮੀਨੀ ਵਿਵਾਦ ਜੋ ਲਗਭਗ ਡੇਢ ਸਾਲ ਤੋਂ ਚੱਲ ਰਿਹਾ ਹੈ, ਜੋ ਕੂਲਰੀਆਂ ਦੇ ਵਿੱਚ ਸੱਤਰ ਇਕਹੱਤਰ ਏਕੜ ਜੁਮਲਾ ਮੁਸ਼ਤਰਕਾ ਜ਼ਮੀਨ ਹੈ, ਕਾਗਜ਼ ਪਏ ਨੇ, ਗਰਦੌਰੀਆਂ ਕਿਸਾਨਾਂ ਦੇ ਨਾਂ ਹੈ, ਪਰ ਇੱਕੋ ਕਿਸੇ ਪਟਵਾਰੀ ਦੀ ਮਿਸਟੇਕ, ਟੈਕਨੀਕਲ ਮਿਸਟੇਕ ਕਾਰਨ ਪੰਚਾਇਤ ਦੇ ਖਾਤੇ ਚਲੀ ਗਈ, ਤਾਂ ਉਸ ਦਾ ਬਹਾਨਾ ਲੈ ਕੇ ਜੋ ਇਸ ਏਰੀਏ ਦੇ ਵਿੱਚ ਇੱਕ ਭੂ ਮਾਫੀਆ ਬਣਿਆ ਹੋਇਆ ਹੈ, ਉਹ ਜ਼ਮੀਨ ਦੱਬਣੀ ਚਾਹੁੰਦਾ ਹੈ, ਜਿਹਦੀ ਆਮ ਆਦਮੀ ਪਾਰਟੀ ਦਾ ਐਮਐਲਏ ਬੁੱਧਰਾਮ ਮਦਦ ਕਰ ਰਿਹਾ ਹੈ। ਤਾਂ ਜਥੇਬੰਦੀ ਵੱਲੋਂ ਕਿਸਾਨਾਂ ਦੀ ਜ਼ਮੀਨ ਉਹਨਾਂ ਨੂੰ ਦਬਾਉਣ ਨੂੰ ਲੈ ਕੇ ਸੰਘਰਸ਼ ਲੜਿਆ ਜਾ ਰਿਹਾ ਹੈ। ਸਰਕਾਰ ਸਾਡੀ ਅਜੇ ਤੱਕ ਗੱਲ ਨਹੀਂ ਸੁਣ ਰਹੀ। ਜਿਹੜੇ ਦੋਸ਼ੀਆਂ ਵੱਲੋਂ ਕਿਸਾਨਾਂ ਦੇ ਸੱਟਾਂ ਮਾਰੀਆਂ ਗਈਆਂ, ਲੱਤਾਂ ਤੋੜੀਆਂ ਗਈਆਂ, ਸੀਸੀਟੀਵੀ ਮੌਜੂਦ ਹੈ, ਵੀਡੀਓ ਬਣੀਆਂ ਹੋਈਆਂ, ਉਹਨਾਂ ਤੇ ਪਰਚਾ ਦਰਜ ਹੋਣ ਦੇ ਬਾਵਜੂਦ ਉਹ ਗੁੰਡੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰੋਗਰਾਮ ਹੈ ਉਹਨਾਂ ਤੇ ਪੁਲਿਸ ਦੀ ਮੌਜੂਦਗੀ ਵਿੱਚ ਹਾਜ਼ਰ ਰਹਿੰਦੇ ਹੈ। ਤੇ ਇਸ ਨੂੰ ਲੈ ਕੇ ਵੀ ਉਹ ਗੁੰਡਿਆਂ ਦੇ ਪਰਚਾ ਦਰਜ ਕੀਤਾ ਜਾਵੇ, ਜ਼ਮੀਨ ਹੈ ਜਿਹੜੀ ਉਹ ਕਿਸੇ ਕੋਲੇ ਦੋ ਕਨਾਲ, ਚਾਰ ਕਨਾਲ ਕਿਸਾਨਾਂ ਨੂੰ ਦਿੱਤੀ ਜਾਵੇ। ਇਸ ਲਈ ਅਸੀਂ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਹੈ, ਅਸੀਂ ਵਿਰੋਧ ਕਰਨਾ ਸੀ ਕਾਲਜ ਦੇ ਜਿੱਥੇ ਉਹਨੇ ਝੰਡਾ ਲਹਿਰਾਉਣ ਆਉਣਾ ਮੰਤਰੀ ਹੈ ਜੌੜੇ ਮਾਜਰਾ, ਪਰ ਪੁਲਿਸ ਨੇ ਅਸੀਂ ਘੇਰੇ ਹੋਏ ਹਾਂ। ਇਹ ਜਿਹੜਾ ਸੰਘਰਸ਼ ਹੈ ਜ਼ਮੀਨਾਂ ਨੂੰ ਕਿਸਾਨਾਂ ਨੂੰ ਦਬਾਉਣ ਤੱਕ ਸਾਡਾ ਸੰਘਰਸ਼ ਜਾਰੀ ਰਹੂ।
ਇਸ ਤੋਂ ਇਲਾਵਾ ਸਰਕਾਰ ਦਾ ਰਵੱਈਆ ਜਾਂ ਕੰਮਕਾਜ ਕਿਵੇਂ ਦੇਖਦੇ ਹੋ?
ਜੇ ਸਰਕਾਰ ਦੇ ਰਵੱਈਏ ਦੀ ਗੱਲ ਕਰੀਏ ਤਾਂ ਬਿਲਕੁਲ ਸਰਕਾਰ ਇੱਕ ਸਾ ਫੇਲ ਸਾਬਤ ਹੋਈ ਹੈ। ਕਿ ਪਿਛਲੀਆਂ ਅਕਾਲੀ ਸਰਕਾਰ ਜਾਂ ਕਾਂਗਰਸ ਸਰਕਾਰ ਦੀ ਗੱਲ ਕਰੀਏ ਤਾਂ ਉਹਨੂੰ ਵੀ ਇਹਨਾਂ ਨੇ ਮਾਤ ਪਾ ਦਿੱਤਾ। ਇਹ ਸੰਘਰਸ਼ੀ ਲੋਕਾਂ ਦੀ ਜਿਹੜੀ ਆਵਾਜ਼ ਹੈ, ਇਹ ਡੰਡੇ ਦੇ ਨਾਲ ਦਬਾਉਣਾ ਚਾਹੁੰਦੀ ਹੈ, ਪਰ ਇਤਿਹਾਸ ਗਵਾਹ ਹੈ ਕਿ ਡੰਡਾ ਕਿਸੇ ਦੀ ਆਵਾਜ਼ ਦਬਾ ਨਹੀਂ ਸਕਦਾ।
ਬਹੁਤ ਧੰਨਵਾਦ।
ਕਾਰਨ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਤਕਰੀਬਨ ਡੇਢ ਸਾਲ ਦੇ ਕਰੀਬ ਹੋ ਗਿਆ ਕਿ ਲਗਾਤਾਰ ਆਪਾਂ ਸੰਘਰਸ਼ ਵਿੱਢਿਆ ਹੋਇਆ ਹੈ। ਉਹ ਕੱਲਾ ਮਾਨਸਾ ਦਾ ਮਸਲਾ ਨਹੀਂ ਹੈ, ਉਹ ਪੰਜਾਬ ਪੱਧਰਾ ਮਸਲਾ ਹੈ ਤੇ ਜਿਸ ਦੇ ਉੱਤੇ ਐਸਕੇਐਮ ਦੇ ਵੱਲੋਂ ਬਕਾਇਦਾ ਤੌਰ ਤੇ ਨੋਟਿਸ ਲਿਆ ਗਿਆ ਹੈ। ਹੁਣ ਗੱਲ ਇਹ ਹੈ ਕਿ ਵੀ ਅੱਜ ਦਾ ਦਿਨ ਹੀ ਆਪਾਂ ਕਿਉਂ ਚੁਣਿਆ? ਕਿਉਂਕਿ ਜਦੋਂ ਅਸੀਂ ਆਜ਼ਾਦ ਭਾਰਤ ਦੀ ਗੱਲ ਕਰਦੇ ਆਂ, ਤਾਂ ਅੱਜ ਆਪਾਂ ਉਸ ਦਿਨ ਦੇ ਵਿੱਚ ਖੜੇ ਆਂ ਜਦੋਂ ਥਾਂ ਥਾਂ ਦੇ ਉੱਤੇ, ਘਰਾਂ ਦੇ ਉੱਤੇ ਝੰਡੇ ਲਵਾਏ ਹੋਏ ਨੇ ਤੇ ਵਿਧਾਇਕਾਂ ਦੇ ਦੁਆਰਾ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ, ਜ਼ਿਲ੍ਹਿਆਂ ਦੇ ਵਿੱਚ ਵਿਧਾਇਕਾਂ ਦੁਆਰਾ ਝੰਡੇ ਝੁਲਾਏ ਜਾਣੇ ਆ। ਗੱਲ ਇਹ ਹੈ ਕਿ ਜਦੋਂ ਆਪਾਂ ਪਿੱਛੇ ਦੇਖਦੇ ਆਂ, ਸਦੀਆਂ ਹੋ ਗਈਆਂ, ਜਦੋਂ ਵੀ ਸੰਘਰਸ਼ ਕੀਤਾ ਤਾਂ ਉਸ ਦੇ ਵਿੱਚ ਦੋ ਜਮਾਤਾਂ, ਮੱਧ ਵਰਗੀ ਤੇ ਦੱਬੇ ਕੁਚਲੇ ਲੋਕਾਂ ਨੇ ਸੰਘਰਸ਼ ਕੀਤਾ। ਕਦੇ ਵੀ ਜਿਹੜੇ ਰਸੂਖਦਾਰ ਲੋਕ ਨੇ, ਉਹ ਇਹਨਾਂ ਦੇ ਨਾਲ ਭਾਈਵਾਲ ਬਣ ਕੇ ਚੱਲਦੇ ਆ। ਅੱਜ ਵੀ ਤੁਸੀਂ ਜਿਹੜੇ ਬੈਠੇ ਹੋ, ਤੁਸੀਂ ਵੀ ਆਪਣੀਆਂ ਜੋ ਹੋਂਦ ਹੈ, ਕਿਉਂਕਿ ਜ਼ਮੀਨ ਸਾਡੀ ਹੋਂਦ ਹੈ। ਜੇ ਅਸੀਂ ਕਹਿਣੇ ਆ ਕਿ ਵੀ ਤਹਿਸੀਲਦਾਰ ਨੇ ਜਾਂ ਕੋਈ ਹੋਰ ਅਧਿਕਾਰੀ ਨੇ ਜੇ ਕੁਰਕੀ ਦੇ ਫਾਰਮ ਕੱਢਤੇ, ਤਾਂ ਅਸੀਂ ਕਹਿਣੇ ਆ ਕਿ ਅਸੀਂ ਵੱਟਾਂ ਦੇ ਉੱਤੇ ਦੇਖਾਂਗੇ, ਕਿਉਂਕਿ ਸਾਡੀ ਹੋਂਦ ਹੈ ਇਹ। ਜਿਹੜਾ ਇਹ ਆਬਾਦਕਾਰ ਕਿਸਾਨਾਂ ਦੀ ਜ਼ਮੀਨ ਦਾ ਮਸਲਾ ਹੈ।
ਸਾਡੇ ਆਗੂ ਸ਼ਹੀਦ ਹੋਏ, ਜ਼ਖਮੀ ਹੋਏ, ਜੇਲ੍ਹਾਂ 'ਚ ਗਏ, ਪਰ ਜਥੇਬੰਦੀ ਵਚਨਬੱਧ ਹੈ ਕਿ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਉਹਦੀ ਰਾਖੀ ਕਰਨ ਲਈ ਕੋਈ ਵੀ ਸਾਨੂੰ ਕਦਮ ਉਠਾਉਣਾ ਪਿਆ ਤਾਂ ਉਠਾਵਾਂਗੇ। ਆਹ ਜਿਹੜਾ ਅੱਜ ਵਾਲਾ ਕਦਮ ਹੈ, ਇਹ ਵੀ ਜ਼ਮੀਨ ਦੀ ਰਾਖੀ ਦੇ ਲਈ ਪੁੱਟਿਆ ਕਦਮ ਹੈ ਪੰਜਾਬ ਦੇ ਵਿੱਚ, ਪਰ ਸਰਕਾਰ ਨੂੰ ਇਹ ਹਜਮ ਨਹੀਂ ਆਇਆ। ਜਦੋਂ ਇਹਨਾਂ ਨੂੰ ਪੂਰਾ ਪਤਾ ਲੱਗ ਗਿਆ ਵੀ ਖਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਣਗੇ, ਤਾਂ ਪੁਲਿਸ ਦੀਆਂ ਧਾੜਾਂ ਭਰਾਵੋ, ਇੱਕ ਆਹ ਖੜੀ ਹੈ ਤੇ ਏਦੂ ਗਾਹਾਂ ਕੈਂਚੀਆਂ ਤੇ ਖੜੀ ਹੈ, ਤਾਂ ਕਿ ਤੁਸੀਂ ਜਿਹੜਾ ਇਹਨਾਂ ਦਾ ਮੰਤਰੀ ਆਊਗਾ ਉਹਨੂੰ ਆ ਕਾਲੇ ਝੰਡੇ ਨਾ ਦਿਖਾ ਦਿਓ। ਜੇ ਕਾਲੇ ਝੰਡੇ ਦਿਖਾਤੇ ਤਾਂ ਫਿਰ ਉਹ ਮੰਤਰੀ ਐਸਐਸਬੀ ਦੀ ਕਲਾਸ ਲਾਊਗਾ ਵੀ ਮੇਰੇ ਮੂਹਰੇ ਕਾਲੇ ਝੰਡੇ ਲੈ ਕੇ ਕਿਵੇਂ ਆ ਗਏ। ਛੱਬੀ ਜਨਵਰੀ ਨੂੰ ਆਪਾਂ ਇਹੀ ਰੋਸ ਪ੍ਰਦਰਸ਼ਨ ਕੀਤਾ ਸੀਗਾ, ਆਪਾਂ ਬੜੇ ਗੁਪਤ ਤਰੀਕੇ ਨਾਲ ਕੀਤਾ ਸੀ। ਪ੍ਰਸ਼ਾਸਨ ਨੂੰ ਉਦੋਂ ਪਤਾ ਲੱਗਿਆ ਸੀ ਜਦੋਂ ਆਪਾਂ ਜਮਾ ਕਾਲਜ ਦੇ ਬਾਹਰ 'ਚ ਜਾ ਕੇ ਵਾਗੇ ਸੀਗੇ। ਸੋ ਬਾਹਲਾ ਸਮਾਂ ਮੈਂ ਨਾ ਲਵਾਂ। ਸੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਇਸ ਸੰਘਰਸ਼ ਦੇ ਵਿੱਚ ਲਗਾਤਾਰ ਬਣੇ ਹੋਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਮੱਖਣ ਸਿੰਘ ਜੀ ਸੂਬਾ ਆਗੂ। ਹੁਣ ਮੈਂ ਬੇਨਤੀ ਕਰਦਾ ਜ਼ਿਲ੍ਹੇ ਦੇ ਪ੍ਰਧਾਨ ਲਖਵੀਰ ਸਿੰਘ ਅਕਲੀਆ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।